ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਪਹਿਲਾਂ ਤਾਂ ਆਪਣੇ ਪਿੰਡ ਬਾਰੇ ਦੱਸ ਵੀ ਆਏ ਕਿੱਥੋਂ, ਕਿਹੜਾ ਪਿੰਡ ਆਪਣਾ, ਕਿਉਂਕਿ ਸਾਰੇ ਬਾਈਆਂ ਨੂੰ ਪਤਾ ਲੱਗੇ।
ਪਿੰਡ ਵੀਰੇ ਹੈਗਾ ਮੇਰਾ ਡੇਲ
ਕਾਲ ਸਾਰਿਆਂ ਨੂੰ, ਤੇ ਅੱਜ ਤੁਹਾਨੂੰ ਦਿਖਾਵਾਂਗੇ Hero Handa ਮੋਟਰਸਾਈਕਲ, ਕਾਲੇ ਰੰਗ ਦਾ Hero Handa ਮੋਟਰਸਾਈਕਲ, ਜਿਹਦੇ ਵਿੱਚ ਲਾਏ ਲੋਏ ਪਾ ਕੇ, ਟਾਇਰ ਨਵੇਂ ਪਾ ਕੇ ਮੋਡੀਫਾਈ ਥੋੜਾ ਜਿਹਾ ਕੀਤਾ ਤੇ ਲੁੱਕ ਬਣਾਈ ਆ ਪੂਰੀ ਸਿਰਾ। ਬਾਕੀ ਤੁਸੀਂ ਸਾਨੂੰ ਰਿਪੋਰਟ ਜ਼ਰੂਰ ਦਿਆ ਕਰੋ ਬਾਈ, ਜਿੰਨੇ ਵੀ ਵੀਰ ਜੁੜੇ ਹੋਏ ਨੇ ਕਮੈਂਟ ਕਰਕੇ ਦੱਸ ਦਿਆ ਕਰੋ ਵੀ ਸਾਡਾ ਕੰਮ ਕਿਵੇਂ ਲੱਗਦਾ ਤੁਹਾਨੂੰ। ਜੇ ਵਧੀਆ ਲੱਗਦਾ ਤਾਂ ਸ਼ੇਅਰ ਵੀ ਕਰਿਆ ਕਰੋ ਤੇ ਲਾਈਕ ਵਾਲਾ ਬਟਨ ਦੱਬ ਦਿਆ ਕਰੋ ਬਾਈ। ਤੇ ਇੱਕ ਤੁਹਾਨੂੰ ਹੋਰ ਛੋਟੀ ਜਿਹੀ ਜਾਣਕਾਰੀ ਦੇ ਦਈਏ, ਜਿਹੜੀ ਆਪਣੀ ਵੀਡੀਓ ਚੱਲਦੀ ਹੈ ਇਹਦੇ ਉੱਪਰ ਇੱਕ ਛੋਟੀ ਜਿਹੀ ਘੰਟੀ ਦਾ ਆਪਸ਼ਨ ਹੈ, ਉਹਨੂੰ ਦੱਬ ਕੇ ਤੁਸੀਂ ਆਲ ਤੇ ਕਰ ਲਓ, ਕਿਉਂਕਿ ਸਾਰੀਆਂ ਵੀਡੀਓ ਹੈਗੀਆਂ ਨੇ ਜਿਹੜੀਆਂ ਉਹ ਤੁਹਾਡੇ ਲਵੇ ਪਹੁੰਚ ਸਕਣ ਬਾਈ। ਆ ਜਾਓ ਤੁਹਾਨੂੰ ਦਿਖਾਈਏ ਮੋਟਰਸਾਈਕਲ। ਲੈ ਵੀ ਦੋਸਤੋ, ਆਹ ਮੋਟਰਸਾਈਕਲ ਹੈ ਜਿਹੜਾ ਤੁਹਾਨੂੰ ਅਸੀਂ ਦੱਸਿਆ ਸੀ। ਦੇਖੋ ਪਹਿਲਾਂ ਪੇਂਟ ਦੇਖੋ ਸਾਰਾ, ਐਂ ਦੇਖੋ ਜੀ, ਜਮਾਂ ਕੈਮਰਾ ਲਵੇ ਮਾਰ ਬਈ, ਇਹਦੇ ਵਿੱਚ ਦਿਖੂਗਾ ਸਾਡਾ ਫੋਨ ਵਿੱਚ ਦੀਂਦਾ, ਦੇਖ ਸਕਦੇ ਹੋ ਇੰਨੀ ਵਧੀਆ ਲੁੱਕ ਬਣੀ ਹੈ। ਤੇ ਪੇਂਟ ਦੇਖੋ ਟਾਪਿਆਂ ਦਾ, ਟਾਪਿਆਂ ਦਾ ਪੇਂਟ ਦੇਖੋ, ਤੇ ਮੀਟਰ ਵੀ ਆਪਾਂ ਇਹਦੇ ਵਿੱਚ ਫ੍ਰੀ ਕਾਲ ਦਾ ਪੇਂਟ ਵਗੈਰਾ ਤੁਸੀਂ ਦੇਖ ਸਕਦੇ ਹੋ ਬਾਈ, ਸਾਡਾ ਜਿਹੜਾ ਫੋਨ ਹੈ ਵਿੱਚ ਦੀਂਦਾ। ਦੇਖੋ ਆਹ ਟਾਪੇ ਤੇ ਮਾਰ ਕੈਮਰਾ, ਦੇਖ ਬਾਈ, ਜਿਹੜੇ ਇਹਦੇ ਸਟicker ਨੇ ਉਹ ਕੋਈ ਐ ਨਹੀਂ ਹੈਗੇ ਵੀ ਨਾਰਮਲ ਐ ਪੱਟ ਦੂ ਕਾਹੇ ਨਾਲ, ਕਿਉਂਕਿ ਇਹ ਵੀ ਪੇਂਟ ਦੇ ਵਿੱਚ ਨੇ ਬਾਈ। ਤੇ ਜਿਹੜਾ ਇਹਦਾ ਮੀਟਰ ਹੈ ਉਹ ਵੀ ਆਪਾਂ ਸਪੈਸ਼ਲ ਪਾਇਆ ਆ, ਦੇਖੋ ਮੀਟਰ 'ਚ ਕੈਮਰਾ ਮਾਰ, ਇਹ ਫ੍ਰੀ ਕਾਲ ਦਾ ਮੀਟਰ ਹੈ ਜਿਹੜਾ ਕੰਪਨੀ ਨਾਲ ਦਿੰਦੀ ਤੀ ਬਾਈ, ਉਹੀ ਮੀਟਰ ਹੈ, ਇਹ ਓਰੀਜਨਲ ਮੀਟਰ ਹੈ, ਐ ਨਹੀਂ ਹੈ ਕੋਈ ਮਿੰਡਾ ਵਗੈਰਾ ਦਾ।
ਓਰੀਜਨਲ
ਤੇ ਮਿੰਡਾ ਦਾ ਵੀ ਬਹੁਤ ਵਧੀਆ, ਪਰ ਇਹ ਉਦੋਂ ਵੀ ਉੱਪਰ ਹੈ। ਤੇ ਮਗਰਾੜ ਦੇਖੋ ਬਈ, ਫਲਿਸ਼ਿੰਗ ਦੇਖੋ ਮਗਰਾੜ ਦੀ, ਠੀਕ ਹੈ। ਆਹ ਦੇਖੋ ਕੱਲੀ ਕੱਲੀ ਚੀਜ਼ ਨੂੰ ਅਸੀਂ ਧਿਆਨ ਚ ਰੱਖਦੇ ਆ। ਤੇ ਭਈ ਆ ਇੱਧਰ ਮਗਰਾੜ ਦੇ ਵਿੱਚ ਜਿਹੜੇ ਹੈਗੇ ਨਾ, ਉਹ ਵੀ ਆਪਾਂ ਪੇਂਟ ਦੂਜਾ ਮਾਰਿਆ, ਜੇ ਪਲਾਸਟਿਕ ਪੇਂਟ ਹੁੰਦਾ ਉਹ ਮਾਰਿਆ ਪੇਂਟ, ਦੇਖ ਸਕਦੇ ਹੋ ਬਈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਮਗਰਾਟ ਆ ਉਹ ਖਰਾਬ ਨਾ ਹੋ ਜੇ, ਉਹਨੂੰ ਜਰਨਾ ਪੈ ਜੇ। ਤੇ ਨਿਕਲ ਵਗੈਰਾ ਸਾਰਾ ਆਪਾਂ ਕਰਾਇਆ ਇਹ। ਤੇ ਸਾਊਂਡ ਵੀ ਤੁਹਾਨੂੰ ਸੁਣਾ ਦਿੰਨੇ ਆ, ਬਹੁਤ ਬਾਈ ਕਹਿੰਦੇ ਨੇ ਯਾਰ ਸਾਊਂਡ ਨਹੀਂ ਸੁਣਾਇਆ ਕਦੇ ਮੋਟਰਸਾਈਕਲ ਦਾ।
ਸਾਊਂਡ।
ਲੈ ਵੀ ਇੰਜਣ ਗੁੰਗਾ ਜਮਾ ਪੂਰਾ ਗੁੰਗਾ ਹੋਇਆ ਪਿਆ ਬਈ, ਦੇਖ ਸਕਦੇ ਹੋ, ਕਿਸੇ ਵੀ ਚੀਜ਼ ਦਾ ਫਰਕ ਨਹੀਂ ਹੋਊਗਾ ਬਾਈ। ਤੇ ਬਾਈ ਨੂੰ ਵੀ ਮਿਲਿਆਉਨੇ ਆ, ਜਿਹੜੇ ਦਾ ਬਾਈ ਦਾ ਮੋਟਰਸਾਈਕਲ ਆ ਉਹਨਾਂ ਨਾਲ ਵੀ ਕਰਾਵਾਂਗੇ ਗੱਲਬਾਤ। ਪਹਿਲਾਂ ਆਲੇ ਦੁਆਲੇ ਮਾਰਦੇ ਕੈਮਰਾ ਬਾਈ, ਸਾਰੇ ਪਾਸੇ ਕੈਮਰਾ ਮਾਰਦੇ, ਕਿਉਂਕਿ ਪਤਾ ਲੱਗ ਜੇ ਵੀ ਗੱਡੀ ਕਿਵੇਂ ਬਣੀ ਹੈ। ਸਾਰਿਆਂ ਨੂੰ ਦਿਖਾ ਦੇ ਬਈ, ਐਨ ਦੱਸੋ ਬਈ ਵੀ ਕਿਵੇਂ ਲੱਗ ਰਹੀ ਹੈ। ਕੱਲੀ ਕੱਲੀ ਚੀਜ਼ ਤੁਸੀਂ ਨੋਟ ਕਰ ਸਕਦੇ ਹੋ, ਇਸ ਕਰਕੇ ਅਸੀਂ ਵੀਡੀਓ ਜਮਾਂ ਨੇੜਿਓਂ ਬਣਾਉਂਦੇ ਆ ਵੀ ਸਾਰੀ ਗੱਲਬਾਤ ਦਾ ਪਤਾ ਲੱਗੇ, ਕਿਉਂਕਿ ਬਹੁਤ ਵੀਰ ਹੁੰਦੇ ਨੇ ਦੂਰੋਂ ਵੀਡੀਓ ਬਣਾ ਦਿੰਦੇ ਨੇ ਫਿਲਟਰ ਲਾ ਕੇ ਤੇ ਵੀਡੀਓ ਚਾੜ ਦਿੰਦੇ ਨੇ, ਮੋਟਰਸਾਈਕਲ ਕੁਝ ਹੋਰ ਹੁੰਦਾ, ਦਿਖਦਾ ਕੁਝ ਹੋਰ ਹੁੰਦਾ।
ਦਿਖਦਾ ਕੁਛ ਹੋਰ ਆ ਵੀਡੀਓ 'ਚ।
ਹਾਂ, ਆਪਾਂ ਲਵਿਓਂ ਦਿਖਾਉਂਦੇ ਆ ਤਾਂ ਕਰਕੇ ਵੀ ਪਤਾ ਲੱਗੇ ਯਾਰ, ਕਿਉਂਕਿ ਜਿਹੜੇ ਵੀਰ ਦੂਰ ਬੈਠੇ ਸਾਡੀ ਵੀਡੀਓ ਦੇਖ ਕੇ ਆਉਂਦੇ ਨੇ ਉਹਨਾਂ ਨੂੰ ਪਤਾ ਲੱਗੇ ਵੀ ਗੱਡੀ ਬਣੀ ਕਿੱਦਾਂ ਦੀ ਹੈ।
ਹੂੰ
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਪਹਿਲਾਂ ਤਾਂ ਆਪਣੇ ਪਿੰਡ ਬਾਰੇ ਦੱਸ ਵੀ ਆਏ ਕਿੱਥੋਂ, ਕਿਹੜਾ ਪਿੰਡ ਆਪਣਾ, ਕਿਉਂਕਿ ਸਾਰੇ ਬਾਈਆਂ ਨੂੰ ਪਤਾ ਲੱਗੇ।
ਪਿੰਡ ਵੀਰੇ ਹੈਗਾ ਮੇਰਾ ਡੇਹਲੋਂ, ਲੁਧਿਆਣੇ ਦੇ ਕੋਲੇ ਪੈ ਜਾਂਦਾ, ਮਲੇਰਕੋਟਲਾ ਰੋਡ ਤੇ, ਇੱਥੋਂ ਪੈ ਜਾਂਦਾ ਸੌ ਕਿਲੋਮੀਟਰ ਦੇ ਕਰੀਬ।
ਅੱਛਾ ਜੀ, ਠੀਕ ਹੈ ਜੀ। ਅੱਛਾ ਅੱਛਾ ਜੀ, ਸੌ ਕਿਲੋਮੀਟਰ ਦੇ ਕਰੀਬ।
ਹਾਂਜੀ, ਉੱਥੋਂ ਆਇਆ ਵੀਰੇ ਮੈਂ, ਸਪੈਸ਼ਲ ਤਿਆਰ ਕਰਾਇਆ ਮੋਟਰਸਾਈਕਲ।
ਅੱਛਾ ਅੱਛਾ ਜੀ। ਪਹਿਲਾਂ ਵੀ ਵੀਡੀਓ ਦੇਖੀ ਹੋਣਗੀਆਂ ਤਾਂ?
ਹਾਂ, ਵੀਡੀਓ ਦੇਖੀਆਂ ਨੇ ਪਹਿਲਾਂ ਮੈਂ ਵੀਡੀਓ, ਮੈਂ ਘੱਟੋ ਘੱਟ ਮੈਂ ਡੇਢ ਸਾਲ ਦੇ ਗੇੜ ਹੋ ਗਿਆ, ਦੋ ਸਾਲ ਮੈਨੂੰ ਦੇਖਦੇ ਨੂੰ ਵੀ ਮੋਟਰਸਾਈਕਲ ਕਿੱਥੋਂ ਤਿਆਰ ਕਰਾਇਆ ਜਾਵੇ।
ਕਿੰਨਾ ਟਾਈਮ ਹੋ ਗਿਆ ਜੀ? ਅੱਛਾ ਅੱਛਾ ਜੀ,
ਹਾਂ, ਫਿਰ ਐਵੇਂ ਹੌਲੀ ਹੌਲੀ ਕਰਦੇ ਕਰਾਉਂਦੇ ਪਿੰਡ ਮੈਨੂੰ ਮੁੰਡੇ ਨੇ ਦੱਸਿਆ ਕਿਸੇ ਨੇ ਪੇਜ ਤੇ ਤੁਹਾਡਾ, ਫਿਰ ਮੈਂ ਪੇਜ ਤੇ ਤੁਹਾਡੀਆਂ ਵੀਡੀਓ ਦੇਖੀਆਂ ਕਾਫੀ ਟਾਈਮ, ਫਿਰ ਮੈਂ ਤੁਹਾਨੂੰ ਫੋਨ ਵੀ ਕਰਿਆ ਸੀ, ਫਿਰ ਮੇਰੇ ਤੋਂ ਘੋਲ ਹੋ ਗਈ ਆਉਣ ਦੀ ਦੋ ਤਿੰਨ ਮਹੀਨੇ, ਜਦ ਨੂੰ ਸ਼ਾਇਦ ਚੌਲ ਵੱਢਣ ਲੱਗ ਗਏ ਸੀ।
ਠੀਕ ਹੈ ਜੀ। ਹੂੰ। ਅੱਛਾ ਅੱਛਾ ਜੀ, ਠੀਕ ਹੈ ਠੀਕ ਹੈ ਜੀ। ਹੂੰ ਹੂੰ ਹੂੰ।
ਤੇ ਉਦੋਂ ਬਾਅਦ ਫੇਰ ਟਾਈਮ ਲੱਗਿਆ ਸਾਡਾ, ਫੇਰ ਤੇਰੇ ਕੋਲ ਕਢਾ ਕੇ ਗਏ ਆ ਮੋਟਰਸਾਈਕਲ।
ਹੁਣ ਗੱਡੀ ਦੱਸ ਕਿਵੇਂ ਬਣੀ?
ਨਹੀਂ, ਹੁਣ ਗੱਡੀ ਬਾਈ ਐਨ ਇੱਕ ਨੰਬਰ ਕੰਮ ਕਰਿਆ ਪੂਰਾ ਕੋਕਾ ਵੀ, ਜੇ ਕੋਈ ਹੈ ਹੀ ਨਹੀਂ ਵਿੱਚ ਯਾਰ।
ਪੂਰਾ ਕੋਕਾ ਵੀ ਤਾਂ ਐ ਕਿਤੇ ਉਂਗਲ ਧਰਾ ਤਾਂ ਨਹੀਂ ਹੁੰਦਾ ਕਿ ਬਹੁਤ ਬਾਈ ਕਹਿੰਦੇ ਨੇ ਯਾਰ ਵੀ ਕਿਤੇ ਵੀਡੀਓ ਵੀ ਬਣਾਉਣ ਤੇ ਕੁਝ ਹੋਰ ਹੁੰਦਾ, ਦੇਖਣ ਚ ਕੁਝ ਹੋਰ ਹੁੰਦਾ।
ਨਹੀਂ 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 ਨਹੀਂ, ਮੈਂ ਕਿਹਾ ਚਲ ਦੇਖ, ਮੈਂ ਤੈਨੂੰ ਦੱਸਦਾ, ਮੈਂ ਵੀ ਉਹੀ ਗੱਲ ਦੇਖੀ ਆ, ਜਿਹੜੀ ਗੱਲ ਤੇਰੀ ਵੀਡੀਓ 'ਚ ਆ ਉਹੀ ਗੱਲ ਤੇਰੀ ਕੋਲੇ ਆ, ਠੀਕ ਆ ਮੇਰਾ ਭਰਾ।
ਹਾਂ ਹਾਂ ਹਾਂ
ਤੇ ਬਾਕੀ ਜਿਹਨੇ ਨਗੋਚ ਕੱਢਣੀ ਆ ਵੀਰੇ, ਉਹਨੇ ਨਗੋਚ ਤੇਰੇ ਕੱਢ ਹੀ ਦੇਣੀ ਆ।
ਹਾਂ, ਉਹ ਤਾਂ ਕੱਢ ਹੀ ਦੇਣੇ, ਉਹ ਤਾਂ ਸੋਨੇ ਚ ਵੀ ਕਹਿ ਦੋ ਯਾਰ ਖੋਟਾ ਹੋਇਆ ਆ।
ਹਾਂ, ਉਹਦਾ ਸੋਨੇ ਤੇ ਹੀ ਕਹਿ ਦੇਣਾ, ਹਾਂ, ਚਾਹੇ ਮੂਹਰੇ ਉਹਦੇ ਕਰਕੇ ਉਹ ਕਰਦੇ।
ਜਿੰਨੇ ਮਰਜ਼ੀ ਰੰਗ ਕਰਵਾ ਲਿਓ ਜੀ, ਪਰ ਇੱਕ ਚੀਜ਼ ਜ਼ਰੂਰ ਧਿਆਨ 'ਚ ਰੱਖਿਓ, ਜੇ ਤੁਸੀਂ ਮੋਟਰਸਾਈਕਲ ਨੂੰ ਇਸ ਤਰ੍ਹਾਂ ਟੇਢਾ ਕਰਕੇ ਦੇਖੋਗੇ ਨਾ ਤਾਂ ਤੁਹਾਨੂੰ ਫੇਰ ਵੀ ਸਕ੍ਰੈਚ ਦੇਖਣਗੇ ਰੇਗ ਮਾਰਾਂ ਦੇ, ਪਰ ਸਾਡੇ ਪੇਂਟ ਦੇ ਵਿੱਚ ਨਹੀਂ ਨਿਕਲੂਗਾ।
ਹਾਂ, ਸਹੀ ਗੱਲ। ਆਹ ਟਾਪੇ ਦੇ ਵਿੱਚ ਇਹਦੇ ਵਿੱਚ ਡੈਂਟ ਸੀਗਾ ਕਾਫੀ, ਇੱਥੋਂ ਐਂ ਤੱਕ ਇੱਧਰ ਤੱਕ ਵੱਡਾ ਲਾਈਨ ਪੂਰੀ ਐਨ, ਜਿਹੜਾ ਜਾਣੀ ਮੈਨੂੰ ਐਂ ਲੱਗਦਾ ਸੀ ਵੀ ਨਿਕਲ ਨਹੀਂ ਸਕਦਾ ਇਹ, ਵੀ ਜੇ ਪੇਂਟ ਵੀ ਕਰਾਵਾਂਗੇ ਤਾਂ ਦਿਖੂਗਾ, ਵੀ ਗੱਲ ਨਹੀਂ ਬਣਨੀ।
ਹਾਂ, ਹੁਣ ਦੇਖ ਸਕਦੇ ਬਈ। ਹੂੰ। ਅੱਛਾ ਅੱਛਾ ਜੀ, ਦੇਖੂਗਾ ਵੀ ਗੱਲ ਨਹੀਂ ਬਣਨੀ।
ਪਰ ਹਾਂ ਬਈ ਪਤਾ ਨਹੀਂ ਕਿਵੇਂ ਕਰਿਆ ਤੁਸੀਂ, ਕਿਵੇਂ ਨਹੀਂ ਕਰਿਆ ਕੰਮ, ਕੋਈ ਵਿੱਚ ਡੈਂਟ ਨਹੀਂ ਦੀਂਦਾ, ਕੁਛ ਨਹੀਂ। ਟੈਂਕੀ ਦੇ ਵਿੱਚ ਵੀ ਡੈਂਟ ਸੀਗਾ ਮਾੜਾ ਜਿਹਾ, ਸਾਰਾ ਐਨ।
ਸਾਰੇ ਟੈਂਟ ਪਿਆ ਪਿਆ ਪੂਰੇ। ਹਾਂ,
ਹਾਂ, ਜਾਣੀ ਬਈ ਮੁੱਕ ਦੀ ਗੱਲ, ਹਾਂ, ਰੂਹ ਖੁਸ਼ ਹੋ ਗਈ ਕੰਮ ਕਰਾ ਕੇ, ਆਨੰਦ ਆ ਗਿਆ ਬਾਈ, ਪੈਸੇ ਲੱਗਿਆ ਦਾ ਮੁੱਲ ਮੁੜ ਗਿਆ।
ਰੂਹ ਖੁਸ਼ ਹੋ ਗਈ, ਪੂਰਾ ਆਨੰਦ ਆ ਗਿਆ, ਮੁੱਲ ਮੁੜ ਗਿਆ ਬਾਈ ਨੇ ਪੈਸੇ ਵੀ ਵਧੀਆ ਲਾਏ ਨਾ, ਕੰਮ ਵੀ ਫਿਰ ਅਸੀਂ ਵੱਟ ਕੱਢਤੇ ਬਾਈ।
ਹਾਂ, ਵੱਟ ਕੱਢਤੇ ਬਾਈ ਕੰਮ ਦੇ ਪੂਰੇ ਵੱਟ ਕੱਢਦੇ ਨੇ, ਐਨ ਤਸੱਲੀ ਕਰਾਉਂਦੇ ਨੇ ਕੰਮ।
ਹਾਂ, ਬਾਕੀ
ਟਾਈਮ ਮਹੀਨੇ ਦਾ ਦਿੱਤਾ ਸੀ, ਮਹੀਨੇ ਦਾ ਲੱਗ ਗਏ ਦੋ।
ਪੂਰੀ ਤਸੱਲੀ। ਹਾਂ, ਦੋ ਲਾਗੇ ਮਹੀਨੇ ਪਰ
ਹਾਂ, ਪਰ ਕੰਮ ਦੀ ਤਸੱਲੀ ਆ।
ਐ ਬਈ ਫਿਰ ਰੋਜ਼ ਰੋਜ਼ ਦਾ ਕੰਮ ਹੁੰਦੇ ਨਹੀਂ ਹੈਗੇ ਕਿ ਨਹੀਂ, ਜਿਹੜਾ ਬਈ ਸ਼ੌਂਕ ਨਾਲ ਕੰਮ ਕਰਾਉਂਦਾ ਰਿਹਾ ਟਾਈਮ ਤਾਂ ਲੱਗਦਾ ਹੀ ਹੈ ਫਿਰ।
ਨਹੀਂ, ਰੋਜ਼ ਰੋਜ਼ ਨਹੀਂ ਹੁੰਦਾ। ਹਾਂ, ਸ਼ੌਂਕ ਨਾਲ, ਸ਼ੌਂਕ ਨਾਲ। ਮੈਂ ਵੀ ਕਾਹਲੀ ਨਹੀਂ ਕਰੀ ਵੀਰੇ, ਤਾਂ ਹੀ ਮੈਂ ਕਿਹਾ ਵੀ ਜਿੱਦੇ ਮੈਂ ਉਹਦੇ ਤੋਂ ਤੁਸੀਂ ਮੈਨੂੰ ਟਾਈਮ ਦਿੱਤਾ ਸੀ ਵੀ ਅਠਾਰਾਂ ਨੂੰ ਕਰ ਲਈ ਫੋਨ, ਤੁਸੀਂ ਕਿਹਾ ਵੀ ਹਲੇ ਮੌਸਮ ਖੁੱਲਦਾ ਨਹੀਂ, ਫਿਰ ਮੈਂ ਵੀ ਹਾਂ ਗੱਲ ਨਹੀਂ ਬਣਦੀ, ਮੈਂ ਕਿਹਾ ਚੱਲ ਫਿਰ ਆਪ ਹੀ ਫੋਨ ਕਰ ਦੋਗੇ ਤੁਸੀਂ ਕਰਕੇ।
ਹਾਂ, ਨਹੀਂ ਸਹੀ ਗੱਲ ਹੈ ਬਈ। ਹਾਂ ਹਾਂ ਜੀ ਹਾਂ, ਫਿਰ ਗੱਲ ਨਹੀਂ ਬਣਦੀ ਠੰਡ ਦੇ ਵਿੱਚ ਨਾ।
ਫਿਰ ਤੁਸੀਂ ਆਪ ਹੀ ਦੱਸਤਾ ਮੈਨੂੰ ਵੀ ਭਾਈ ਮੋਟਰਸਾਈਕਲ ਗੱਡੀ ਤਿਆਰ ਆ ਤੇਰੀ, ਲੈ ਜਾ।
ਆ ਰੱਖੋ। ਹਾਂਜੀ ਹਾਂਜੀ, ਗੱਡੀ ਆਪਣੀ ਤਿਆਰ ਹੈ, ਲੈ ਜਾ।
ਮੈਂ ਤਾਂ ਜੀ ਹਾਂਜੀ
ਤੇ ਬਾਕੀ ਬਾਈ ਹੋਰ ਵੀ ਤੁਹਾਨੂੰ ਦੱਸਦੇ ਆ ਅਸੀਂ ਗੱਲ, ਬਹੁਤ ਪੇਂਟ ਜਿਹਨੇ ਵੀ ਪੇਂਟ ਕਰਵਾਉਣਾ ਤੁਸੀਂ ਇੱਕ ਇਹ ਚੀਜ਼ ਆਹ ਜ਼ਰੂਰ ਚੀਜ਼ ਦੇਖਿਓ, ਜੇ ਤੁਸੀਂ ਐਂ ਕਰਕੇ ਦੇਖੋਗੇ ਨੇੜੇ ਹੋ ਨਾ, ਪੇਂਟ ਦੇ ਵਿੱਚ ਤੁਹਾਨੂੰ ਹੋਰ ਹੀ ਕੁਝ ਦਿਖੂਗਾ।
ਹਾਂਜੀ
ਇਹਦੀ ਸਫਾਈ ਤੁਸੀਂ ਇਸ ਤਰ੍ਹਾਂ ਚੈੱਕ ਕਰ ਸਕਦੇ ਹੋ, ਜਿਹੜਾ ਮਰਜ਼ੀ ਭਾਵੇਂ ਗੱਡੀ ਦਾ ਪੇਂਟ ਹੋਵੇ ਭਾਵੇਂ ਮੋਟਰਸਾਈਕਲ ਦਾ ਹੋਵੇ, ਤਾਂ ਤੁਸੀਂ ਟੇਢੇ ਹੋ ਕੇ ਜ਼ਰੂਰ ਦੇਖਿਓ ਵੀ ਸਕ੍ਰੈਚ ਵਗੈਰਾ ਤਾਂ ਨਹੀਂ ਨਾ ਕੋਈ।
ਹੂੰ ਜਿਹੋ ਜਿਹਾ ਮੋਟਰਸਾਈਕਲ ਵੀਰੇ ਇਹ ਅੱਜ ਤੋਂ ਹੁਣ ਚੌਵੀ ਸਾਲ ਚੱਲ ਪਿਆ, ਦੋ ਹਜ਼ਾਰ ਪੰਜ ਚ ਮੋਟਰਸਾਈਕਲ ਲਿਆ ਸੀ ਇਹ ਬਾਰ੍ਹਵੇਂ ਮਹੀਨੇ ਦੇ,
ਹਾਂਜੀ ਹਾਂਜੀ, ਚੌਵੀ ਚੱਲ ਪਿਆ ਜੀ। ਅੱਛਾ ਅੱਛਾ ਜੀ।
ਜਿਹੋ ਜਦੋਂ ਜਿਹੋ ਜਿਹਾ ਏਜੰਸੀ ਚੋਂ ਕਢਾਇਆ ਸੀ ਉਹੋ ਜਿਹਾ ਹੀ ਹੋਣਾ।
ਹਾਂਜੀ, ਉਹੀ ਲੱਗ ਰਿਹਾ ਅੱਜ ਤੁਹਾਨੂੰ ਹੈ, ਉਹੀ ਫੀਲਿੰਗ ਆ ਰਹੀ, ਘੱਟ ਨਹੀਂ ਹੈਗਾ ਜੀ, ਮੁੱਕ ਦੀ ਗੱਲ।
ਹਾਂ ਉਹੀ ਆ, ਉਦੋਂ ਉੱਤੇ ਹੀ ਆ, ਘੱਟ ਨਹੀਂ ਹੈਗਾ। ਹਾਂ ਮੁੱਕ ਦੀ ਗੱਲ।
ਲੈ ਬਾਕੀ ਵੀਰੇ ਤੁਸੀਂ ਦੱਸਿਓ ਕਿਉਂ ਵੀ ਤੁਹਾਨੂੰ ਇਹ ਕਿਵੇਂ ਲੱਗ ਰਹੀ ਹੈ ਗੱਡੀ, ਜਿਹੜੇ ਵੀਰ ਨੇ ਤਿਆਰ ਕਰਵਾਉਣਾ ਹੋਵੇ ਤੇ ਆਪਾਂ ਸਕਰੀਨ ਦੇ ਉੱਪਰ ਨੰਬਰ।
ਮਿਲੋ ਆ ਕੇ ਬਾਈ ਨੂੰ ਜ਼ਰੂਰ, ਜਿਹੜੇ ਵੀਰ ਨੇ ਤਿਆਰ ਕਰਾਉਣਾ, ਤਸੱਲੀ ਇਹ ਬਕਸ ਕੰਮ ਕਰੂ, ਕਹਿਣ ਦਾ ਮੌਕਾ ਨਹੀਂ ਦਊ ਤੁਹਾਨੂੰ ਬਾਈ।
ਹਾਂ ਜੀ ਹਾਂ, ਤਸੱਲੀ ਕਰਾ ਦੇ, ਨਹੀਂ ਦਿੰਦੇ ਜੀ ਮੌਕਾ, ਸਹੀ ਗੱਲ ਹੈ। ਤੇ ਬਾਕੀ ਮੇਰਾ ਨੰਬਰ ਉੱਪਰ ਸਕਰੀਨ ਤੇ ਦਿੱਤਾ ਹੈ, ਤੁਸੀਂ ਅੱਠ ਤੋਂ ਨੌ ਲਾ ਸਕਦੇ ਹੋ ਸਵੇਰੇ। ਆ ਦੇਖ ਸਕਦੇ ਹੋ ਬਾਈ, ਅੱਠ ਤੋਂ ਨੌ ਲਾ ਸਕਦੇ ਹੋ ਬਾਈ। ਹਲੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਬਾਈ, ਜਿੰਨੇ ਵੀਰ ਜੁੜੇ ਹੋਏ ਨੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਹੋਰ ਵੀ ਵੀਰਾਂ ਨੇ ਤਿਆਰ ਕਰਵਾਉਣੇ ਹੁੰਦੇ ਆ, ਉਹਨਾਂ ਦੇ ਵੀ ਚਾਅ ਪੂਰਾ ਹੋ ਜੇ ਤੇ ਉਹਨਾਂ ਤੱਕ ਵੀ ਆਪਣੀ ਵੀਡੀਓ ਪਹੁੰਚ ਜੇ ਬਾਈ। ਤੁਸੀਂ ਇੱਕ ਸ਼ੇਅਰ ਕਰਨ ਨਾਲ ਬਹੁਤ ਵੱਡੀ ਹੈਲਪ ਕਰ ਸਕਦੇ ਹੋ ਕਿਸੇ ਬੰਦੇ ਦੀ, ਕਿ ਨਹੀਂ ਬਾਈ?
ਹਾਂਜੀ ਸ਼ੇਅਰ ਕਰੇ ਤੇ ਹੀ ਬਾਈ ਅਗਲੇ ਨੂੰ ਵਧੀਆ ਚੀਜ਼ ਬਣ ਜਾਂਦੀ ਹੈ ਅਗਲੇ ਦੀ ਵੀਰੇ।
ਲੈ ਹਾਂ ਵੀ ਪੈਸਿਆਂ ਦੀ ਬੱਚਤ ਹੋ ਜਾਂਦੀ ਹੈ।
ਨਹੀਂ ਵਿਚਾਰੇ ਦੇ ਕਿਤੇ ਪੈਸੇ ਹੋਰ ਮੈਂ ਕਰੇ ਨੇ ਖਰਾਬ, ਪਹਿਲਾਂ ਪੇਂਟ ਕਰਾਇਆ ਮੈਂ ਲੁਧਿਆਣਿਓਂ।
ਅੱਛਾ, ਪਹਿਲਾਂ ਤਿਆਰ ਕਰਵਾਏ ਸੀ?
ਹਾਂ ਤਿਆਰ ਪੇਂਟ ਕਰਾਇਆ ਸੀ ਕੱਲਾ ਟੈਂਕੀ ਟਾਪੇ ਤੇ ਆਹਾ ਬਲੈਕ ਬਲੈਕ ਵਾਲਾ ਨਾਰਮਲ ਜਿਹਾ ਕੱਲਾ।
ਨਾਰਮਲ ਜਿਹਾ ਕਰਵਾਇਆ। ਆਹ ਪੇਂਟ ਤਾਂ ਨਹੀਂ ਮਿਲਿਆ ਤੁਹਾਨੂੰ?
ਨਹੀਂ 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 ਨਹੀਂ, ਪਰ ਉਹ ਪੇਂਟ ਤਾਂ ਹੁਣ ਉਹ ਵੀ ਵਧੀਆ ਹੀ ਕਰਾਇਆ ਸੀਗਾ ਆਪਦੇ ਜਾਣੀ ਦਾ, ਪਰ ਬਣੀ ਨਹੀਂ ਗੱਲ।
ਹਾਂਜੀ ਹਾਂਜੀ, ਬੰਦਾ ਪੈਸੇ ਤਾਂ ਵਧੀਆ ਨੂੰ ਹੀ ਲਾਉਂਦਾ ਹੁੰਦਾ ਹੈ।
ਸਰ ਸਾਡੇ ਡੇਹਲੋਂ ਹੀ ਮੋਟਰਸਾਈਕਲ ਦਾ ਮੈਂ ਸਾਰਾ ਕੰਮ ਕਰਾਇਆ ਬਾਈ, ਚਾਰ ਮਹੀਨੇ ਮੋਟਰਸਾਈਕਲ ਨਹੀਂ ਚੱਲਿਆ, ਸਾਡੇ ਪਿੰਡ ਦਾ ਹੀ ਬੰਦਾ।
ਠੀਕ ਹੈ ਜੀ। ਅੱਛਾ ਜੀ, ਚਲੋ ਜੀ ਕੋਈ ਗੱਲ ਨਹੀਂ ਹੁਣ।
ਚਾਰ ਚੌਥੇ ਮਹੀਨੇ ਬਾਅਦ ਕੋਈ ਤੁਸੀਂ ਕੰਮ ਕਰਦੇ ਹੋ, ਦੇਖਿਆ ਵੀ ਚਾਰ ਮਹੀਨੇ ਬਾਅਦ ਮੋਟਰਸਾਈਕਲ ਦੇ ਗੇਅਰ ਪੈਣੋਂ ਹਟ ਜਾਣ, ਸਾਰਾ ਫੁੱਲ ਕੰਮ ਹੋਇਆ ਹੋਵੇ, ਅੱਠ ਨੌ ਹਜ਼ਾਰ ਰੁਪਈਆ ਲਵਾਇਆ ਹੋਵੇ, ਚੌਥੇ ਮਹੀਨੇ ਬਾਅਦ ਗੇਅਰ ਪਹਿਲਾ ਪੈ ਦੂਜਾ ਪੈਣੋਂ ਹਟ ਗਿਆ, ਕੜ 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 ਕੜ, ਫਿਰ ਤੀਜਾ ਪੈਣੋਂ ਹਟ ਗਿਆ, ਫਿਰ ਤੁਹਾਡੇ ਕੋਲੇ ਟੈਂਪੂ ਜੀ ਚਾੜ ਕੇ ਲੈ ਕੇ ਆਇਆ, ਦੇਖ ਲਓ ਵੀ ਉਰੇ ਤੱਕ ਵੀ ਆ ਕੇ ਚਲਾਉਣ ਵਾਲਾ ਹੈ ਨਹੀਂ ਸੀ।
ਹਾਂਜੀ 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 ਹਾਂਜੀ, ਹੁਣ ਨਹੀਂ ਤੈਨੂੰ ਸਹੀ ਗੱਲ ਆ ਬਈ, ਸਹੀ ਗੱਲ। ਗੇਅਰ ਵੀ ਇਹ 'ਚ ਕੰਪਲੀਟ ਹੀ ਪਾਇਆ ਬਈ, ਸਾਰੀਆਂ ਵਾਸ਼ਲਾਂ ਵੂਸ਼ਲਾਂ ਜਿਹੜੀਆਂ ਹੈਗੀਆਂ ਤੇ ਉਹ ਆਪਾਂ ਸਾਰੇ ਓਰੀਜਨਲ ਹੀ ਪਾਈਆਂ ਨੇ, ਕਿਉਂਕਿ ਜਿਹੜੇ ਬਾਈ ਜਗਾੜਬਾਜੀ ਕਰਦੇ ਨੇ ਉਹ ਕੰਮ ਨਾ ਕਰਨ ਤਾਂ ਵਧੀਆ ਗੱਲ ਹੈ, ਉਹ ਨਹੀਂ ਚੱਲਦੀ ਬਾਈ, ਕਿਉਂਕਿ ਲੰਮੇ ਸਮੇਂ ਤੱਕ ਚੱਲਣਾ ਤਾਂ ਤੁਸੀਂ ਸਹੀ ਕੰਮ ਕਰਨਾ ਪਊਗਾ ਤੁਹਾਨੂੰ, ਕੁਆਲਿਟੀ ਦੇਣੀ ਪੈਂਦੀ ਹੈ ਬਈ, ਫੇਰ ਹੀ ਇੱਕ ਦੂਜੇ ਗਾਹਾਂ ਬੰਦਾ ਜੁੜਦਾ ਆਪਣੇ ਨਾਲ, ਕਿ ਨਹੀਂ ਬਈ?
ਹੂੰ ਉਹ ਨਹੀਂ ਚੱਲਦਾ ਬਾਹਲਾ ਟਾਈਮ, ਕੁਆਲਿਟੀ ਦੇਣੀ ਪੈਂਦੀ ਆ ਅਗਲੇ ਨੂੰ। ਹਾਂ ਜੁੜਦਾ ਵੀਰੇ ਜੁੜ। ਜੇ ਹੁਣ ਯਾਰ ਮੈਂ ਵੀਰੇ ਪੈਸੇ ਲਾਏ ਨੇ, ਤੁਸੀਂ ਕੰਮ ਕਰਿਆ ਠੀਕ ਆ, ਮੈਂ ਕਿਹੜਾ ਤੁਹਾਡੇ ਕੋਲੇ ਬੈਠਾ ਸੀ।
ਹਾਂ ਹਾਂਜੀ, ਹੂੰ, ਸਹੀ ਗੱਲ ਹੈ ਬਈ।
ਇਹ ਵੀਰੇ ਤੁਹਾਡੀ ਇਮਾਨਦਾਰੀ ਆ ਵੀ ਤੁਸੀਂ ਚੀਜ਼ ਅਗਲੇ ਨੂੰ ਵਧੀਆ ਦੇਣੀ, ਕਿਉਂ ਜੇ ਵਧੀਆ ਦਓਗੇ ਤਾਂ ਮਾਰਕੀਟ ਵਧੀਆ ਬਣੂ ਤੁਹਾਡੀ।
ਹਾਂ ਇਹ ਸਹੀ ਗੱਲ ਹੈ, ਜੇ ਰਸਤੇ 'ਚ ਪੁੱਛਿਆ ਹੀ ਨਾ ਇੱਕ ਅੱਧੇ ਬੰਦੇ ਨੇ ਵੀ ਨਵਾਂ ਲਿਆ।
ਹਾਂ ਹੁਣ ਮੈਂ ਇੱਕ ਨੂੰ ਆਉਂਦੇ ਹੋਏ ਪਹਿਲਾਂ ਹੀ ਨੰਬਰ ਦੇ ਕੇ ਆਇਆ, ਮੈਂ ਤੁਹਾਨੂੰ ਦੱਸਿਆ ਵੀ ਬੱਸ ਵਾਲੇ ਨੂੰ, ਰੋਡਵੇਜ ਵਾਲੇ ਨੂੰ, ਉਹ ਕਹਿੰਦਾ ਮੈਂ ਵੀ ਤਿਆਰ ਕਰਾਉਣਾ, ਮੈਂ ਕਿਹਾ ਲੈ ਨੰਬਰ ਦੇ ਦੇ, ਕਹਿੰਦਾ ਮੈਨੂੰ, ਮੈਂ ਕਿਹਾ ਲੈ ਫੜ ਨੰਬਰ।
ਠੀਕ ਹੈ ਠੀਕ ਹੈ। ਹੂੰ,
ਹੁਣ ਕਈਆਂ ਨੇ ਉੱਥੇ ਜਾਏ ਤੇ ਪੁੱਛਣਾ ਮੈਨੂੰ।
ਆ ਤੇਰੇ ਸਾਹਮਣੇ ਦੇਖ ਲੈ, ਆਪਣਾ ਲੁਧਿਆਣੇ ਤੋਂ ਤਿੰਨ ਚਾਰ ਬੰਦੇ ਆਏ ਬੈਠੇ ਤੇ ਨਾ, ਉਹ ਏਸੀ ਮਾਰਕੀਟ ਚੋਂ ਬਾਈ ਕਹਿੰਦਾ, ਕਿਉਂਕਿ ਉਹਨਾਂ ਦੇ ਪਹਿਲਾਂ ਵੀ ਮੋਟਰਸਾਈਕਲ ਪਤੇ ਨੇ, ਘਾਟ ਥੋੜੀ ਹੈ, ਬਹੁਤ ਮਿਸਤਰੀ ਨੇ ਬਾਈ, ਪਰ ਕੰਮ ਨੂੰ ਸਲਾਮ ਹੁੰਦੀ ਆ ਬਾਈ, ਜੇ ਤੁਸੀਂ ਜੈਨੂਇਨ ਤਰੀਕੇ ਨਾਲ ਕਰੋਗੇ ਤਾਂ ਲੰਮੇ ਸਮੇਂ ਤੱਕ ਚੱਲੋਗੇ ਬਾਈ।
ਹਾਂ ਇਹ ਬੈਠੇ ਸੀ। ਹਾਂ ਹੁਣ ਲੁਧਿਆਣੇ ਕਿਤੇ ਘਾਟ ਥੋੜੀ ਆ ਵੀਰੇ ਮਿਸਤਰੀਆਂ ਦੀ। ਹਾਂ ਹਾਂ ਕੰਮ ਨੂੰ ਸਲਾਮ ਆ, ਲੰਮੇ ਸਮੇਂ ਤੱਕ, ਸਹੀ ਗੱਲ।
ਲੈ ਵੀ ਧੰਨਵਾਦ ਸਾਰੇ ਵੀਰਾਂ ਦਾ, ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਰਿਪੋਰਟ ਜ਼ਰੂਰ ਦਿਓ ਸਾਨੂੰ।